Sarab Dharam News channel ਵਿੱਚ ਆਪ ਸਭ ਜੀ ਦਾ ਸਵਾਗਤ ਹੈ ਜੀ। Sarab Dharam News channel team ਅੱਜ ਪਹੁੰਚੀ ਪਿੰਡ ਅਜਨੋਹਾ, ਜ਼ਿਲ੍ਹਾ ਹੁਸ਼ਿਆਰਪੁਰ ਵਿਖੇ, ਜਿੱਥੇ ਕਿ ਹਰ ਸਾਲ ਦੀ ਤਰ੍ਹਾਂ ਤੀਆਂ ਦਾ ਤਿਉਹਾਰ ਸਮੂਹ ਨਗਰ ਨਿਵਾਸੀ, ਗ੍ਰਾਮ ਪੰਚਾਇਤ ਤੇ ਬੀਬੀਆਂ ਭੈਣਾਂ ਦੇ ਸਹਿਯੋਗ ਦੇ ਨਾਲ ਬਹੁਤ ਹੀ ਧੂਮ-ਧਾਮ ਨਾਲ 11 ਅਗਸਤ 2025 ਨੂੰ ਮਨਾਇਆ ਜਾ ਰਿਹਾ ਹੈ। ਇਸ ਬਾਰੇ ਜਾਣਕਾਰੀ ਦਿੰਦੇ ਹੋਏ ਬੀਬੀਆਂ ਭੈਣਾਂ ਨੇ Sarab Dharam News ਦੀ ਟੀਮ ਨਾਲ ਗੱਲਬਾਤ ਕਰਦੇ ਹੋਏ ਦੱਸਿਆ ਕਿ ਉਸ ਮੌਕੇ ਛੋਟੀ-ਛੋਟੀ ਬੱਚੀਆਂ ਵੱਲੋਂ ਅਤੇ ਬੀਬੀਆਂ ਭੈਣਾਂ ਵੱਲੋਂ ਨਸ਼ੇ ਪ੍ਰਤੀ ਜਾਗਰੂਕਤਾ, ਮਾਂ-ਬਾਪ ਦੀ ਸੇਵਾ ਅਤੇ ਪੁਰਾਣੇ ਸੱਭਿਆਚਾਰ ਬਾਰੇ ਕੋਰੀਓਗ੍ਰਾਫੀਆਂ ਪੇਸ਼ ਕੀਤੀਆਂ ਜਾਣਗੀਆਂ। ਆਓ ਅਸੀਂ ਦੇਖਦੇ ਹਾਂ ਤੀਆਂ ਦੇ ਤਿਉਹਾਰ ਦੀਆਂ ਤਿਆਰੀ ਦੀਆਂ ਕੁਝ ਲਾਈਵ ਤਸਵੀਰਾਂ। ਸੋ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰੋ ਜੀ। ਸੋ ਵੇਖਦੇ ਰਹੋ Sarab Dharam News channel. ਧੰਨਵਾਦ ਜੀ।
ਕੋਈ ਮੋੜ ਨਹੀਂ ਆਵੋ, ਮੇਰੇ ਨਾਲ ਗਿਆ ਵੇ ਅੱਖ ਕਰਕੇ। ਓਏ ਅੱਲਾ ਕਰੇ ਭਰਿਆ ਜਾਵੇ ਸੋਹਣਾ, ਤੂੰ ਨਾ ਜਾਣ ਕਦਮਾਂ ਵਿੱਚ ਕਰਕੇ। ਪੂਰੇ ਵਈ ਵਤਨ ਮਾਹੀ ਦਾ, ਪੂਰੇ ਵੇ ਜਾਣਾ ਪੈਣੇ, ਪੂਰੇ ਵੇ ਕਲਸੀ ਛੱਲਿਆ, ਕਾਵਾਂ ਵੇ ਮਾਵਾਂ ਠੰਡੀਆਂ ਛਾਵਾਂ।
ਉਹ ਛੱਲਾ ਖੂਹ ਤੇ ਧਰੀਏ, ਛੱਲਾ ਖੂਹ ਤੇ ਧਰੀਏ, ਛੱਲਾ ਖੂਹ ਤੇ ਧਰੀਏ, ਛੱਲਾ ਖੂਹ ਤੇ ਧਰੀਏ ਵੇ ਗੱਲਾਂ ਮੂੰਹ ਤੇ ਕਰੀਏ, ਸੱਚੇ ਰੱਬ ਤੋਂ ਡਰੀਏ ਵੇ ਗੱਲ ਸੁਣ ਛੱਲਿਆ, ਥੋੜਾ ਵੇ ਕਾਹਦਾ ਲਾਇਆ ਜੋੜਾ। ਉਹ ਛੱਲਾ ਗਲ ਦੀ ਵੇ ਗਾਨੀ, ਛੱਲਾ ਗਲ ਦੀ ਵੇ ਗਾਨੀ, ਛੱਲਾ ਗਲ ਦੀ ਵੇ ਗਾਨੀ, ਛੱਲਾ ਗਲ ਦੀ ਗਾਨੀ ਵੇ ਤੁਰ ਗਏ ਦਿਲਾਂ ਦੇ ਜਾਨੀ ਵੇ ਸਾਡੀ ਪਿਆਰ ਕਹਾਣੀ ਕਦੀ ਸੁਣ ਜਾ ਜ਼ੁਬਾਨੀ, ਕਦੀ ਸੁਣ ਜਾ ਜ਼ੁਬਾਨੀ ਵੇ ਛੱਲਾ ਪਾਇਆ ਗਹਿਣੇ ਵੇ ਸਿਰ ਤੇ ਮਾਪੇ ਦੀ ਰਾਣੀ। ਦੁਸ਼ਮਣ ਮਰੇ ਤਾਂ ਖੁਸ਼ੀ ਨਾ ਕਰੀਏ, ਦੁਸ਼ਮਣ ਮਰੇ ਤਾਂ ਖੁਸ਼ੀ ਨਾ ਕਰੀਏ, ਸੱਜਣਾ ਵੀ ਮਰ ਜਾਣਾ, ਸੱਜਣਾ ਵੀ ਮਰ ਜਾਣਾ, ਸੱਜਣਾ ਵੀ ਮਰ ਜਾਣਾ। ਹਾਂ, ਦੁਸ਼ਮਣ ਮਰੇ ਤਾਂ ਖੁਸ਼ੀ ਨਾ ਕਰੀਏ, ਸੱਜਣਾ ਵੀ ਮਰ ਜਾਣਾ, ਸੱਜਣਾ ਵੀ ਮਰ ਜਾਣਾ, ਸੱਜਣਾ ਵੀ ਮਰ ਜਾਣਾ। ਉਹ ਸਿਖਰਾਂ ਤੇ ਦਿਲ ਗਿਆ ਮੁਹੰਮਦ, ਸਿਖਰਾਂ ਤੇ ਦਿਲ ਗਿਆ ਮੁਹੰਮਦ, ਆਖਰ ਨੂੰ ਡੁੱਬ ਜਾਣਾ। ਛੱਲਾ ਖੂਹ ਤੇ ਧਰੀਏ ਵੇ ਗੱਲਾਂ ਮੂੰਹ ਤੇ ਕਰੀਏ, ਸੱਚੇ ਰੱਬ ਤੋਂ ਡਰੀਏ, ਸੱਚੇ ਰੱਬ ਤੋਂ ਡਰੀਏ, ਸੱਚੇ ਰੱਬ ਤੋਂ ਡਰੀਏ ਵੇ ਗੱਲ ਸੁਣ ਛੱਲਿਆ, ਟੋਲਾ ਵੇ ਕਾਹਦਾ ਪਾਨਾ ਰੌਲਾ। ਸੜਕਾਂ ਤੇ ਰੋੜੀ ਏ, ਸੜਕਾਂ ਤੇ ਰੋੜੀ ਏ, ਨਾਲੇ ਮੇਰਾ, ਨਾਲੇ ਮੇਰਾ ਛੱਲਾ ਲੈ ਲਿਆ। ਹਾਏ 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 ਹਾਏ, ਕਿਆ ਬਾਤ! ਬੋਲਿਆ ਲੋਕਾਂ ਦੀ ਚੀਕਾਂ ਮਾਰ ਕੇ, ਆਸ਼ਕਾਂ ਦੀ ਇਸ਼ਾਰਿਆਂ ਦੇ ਨਾਲ। ਬਾਬਾ ਜੀ ਨੇ ਨਾਲ ਹੀ ਗੱਲ, ਨਾਲੇ ਮੇਰਾ ਛੱਲਾ ਲੈ ਲਿਆ, ਨਾਲੇ ਉਂਗਲੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿੰਡ ਅਜਨੋਹਾ, ਜ਼ਿਲ੍ਹਾ ਹੁਸ਼ਿਆਰਪੁਰ ਵਿਖੇ ਤੀਆਂ ਦਾ ਪ੍ਰੋਗਰਾਮ ਸਮੂਹ ਨਗਰ ਪੰਚਾਇਤ ਦੀ ਸਹਿਮਤੀ ਨਾਲ ਮਨਾਇਆ ਜਾ ਰਿਹਾ ਹੈ। ਸਮੂਹ ਨਗਰ ਨਿਵਾਸੀਆਂ ਨੂੰ ਬੇਨਤੀ ਕੀਤੀ ਜਾਂਦੀ ਹੈ, ਹੁੰਮ ਹੁਮਾ ਕੇ ਬਾਬਾ ਢੇਰੀ ਸ਼ਾਹ ਦੀ ਜਗ੍ਹਾ ਤੇ ਪਹੁੰਚਣ ਦੀ ਕਿਰਪਾਲਤਾ ਕਰਨੀ 11 ਤਰੀਕ ਦਿਨ ਸੋਮਵਾਰ ਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।